ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਵੀ ਮਜੀਠੀਆ ਚੱਕ ਲਿਆ, ਪਰ ਉਹਦੇ ਪਿੱਛੇ ਫਸਣ ਦਾ ਜਿਹੜਾ ਰਾਜ ਹੈ, ਅੱਜ ਤੁਸੀਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕਿਉਂਕਿ ਹਰਸਿਮਰਤ ਕੌਰ ਬਾਦਲ ਜਿਹੜੀ ਕਹਿੰਦੀ ਸੀ ਮੇਰਾ ਭਰਾ ਤਾਂ ਸੱਚਾ ਸੁੱਚਾ ਹੈ, ਸਰਕਾਰਾਂ ਦੀ ਪੋਲ ਖੋਲ੍ਹਦਾ, ਦਰਅਸਲ ਦੇ ਵਿੱਚ ਉਹੀ ਹਰਸਿਮਰਤ ਕੌਰ ਬਾਦਲ ਨੇ ਮਜੀਠੀਆ ਫਸਾ ਦਿੱਤਾ ਹੈ। ਤਾਂ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਆਖਰ ਮਾਮਲਾ ਕੀ ਹੈ। ਉਹ ਕਹਿੰਦੇ ਹੁੰਦੇ ਜਿਵੇਂ ਘਰ ਦਾ ਭੇਤੀ ਲੰਕਾ ਢਾਵੇ, ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਇਹਦਾ ਭਗਵੰਤ ਮਾਨ ਨੂੰ ਕੋਸ ਰਿਹਾ ਸੀ ਪੂਰਾ ਬਾਦਲ ਪਰਿਵਾਰ, ਕਹਿੰਦੇ ਵੀ ਸਾਡਾ ਮਜੀਠੀਆ ਚੱਕ ਲਿਆ ਭਗਵੰਤ ਮਾਨ ਨੇ। ਪਰ ਦਰਅਸਲ ਦੇ ਵਿੱਚ ਇਹਦੇ ਵਿੱਚ ਭਗਵੰਤ ਮਾਨ ਦਾ ਦੋਸ਼ ਨਹੀਂ ਹੈ, ਕਿਉਂਕਿ ਫਸਾਉਣ ਵਾਲਾ ਬੰਦਾ ਯਾਨੀ ਉਹਨਾਂ ਦੇ ਵਿੱਚ ਹੀ ਬੈਠਾ ਸੀ। ਹਰਸਿਮਰਤ ਕੌਰ ਬਾਦਲ ਨੇ ਫਸਾ ਦਿੱਤਾ ਮਜੀਠੀਆ, ਔਰ ਕਿਵੇਂ ਫਸਾਇਆ, ਕਿਉਂ ਫਸਾਇਆ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਬੀਤੇ ਕੁਝ ਦਿਨਾਂ ਦੇ ਵਿੱਚ ਵਿਜੀਲੈਂਸ ਮਜੀਠੀਏ ਨੂੰ ਹਿਮਾਚਲ ਲੈ ਕੇ ਜਾਂਦੀ ਹੈ, ਮਜੀਠਾ ਪਿੰਡ ਦੇ ਵਿੱਚ ਲੈ ਕੇ ਜਾਂਦੀ ਹੈ। ਉਸ ਤੋਂ ਪਹਿਲਾਂ ਉਹਨਾਂ ਦੀ ਘਰਵਾਲੀ ਦੇ ਉੱਤੇ ਵੀ ਐਕਸ਼ਨ ਹੋ ਜਾਂਦਾ, ਯਾਨੀ ਉਹਨੂੰ ਦਫ਼ਤਰ ਦੇ ਮੂਹਰੇ ਵੀ ਘੇਰਿਆ ਜਾਂਦਾ। ਫੇਰ ਸੁਖਬੀਰ ਸਿੰਘ ਬਾਦਲ ਨੂੰ ਵੀ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਉਂ ਕੀਤੀ ਜਾਂਦੀ ਹੈ? ਦਰਅਸਲ ਦੇ ਵਿੱਚ ਇਹਨਾਂ ਦੀ ਕੜੀ ਸਾਰਿਆਂ ਦੀ ਜੁੜਦੀ ਹੈ। ਹੁਣ ਇਹਨਾਂ ਨੇ ਰੌਲਾ ਪਾਇਆ ਹੋਇਆ ਪੂਰੇ ਪੰਜਾਬ ਦੇ ਅੰਦਰ, ਇਹਨਾਂ ਦੇ ਚਾਹੇ ਤਾਂ ਸਮਰਥਕ ਹੋਣ, ਚਾਹੇ ਪਰਿਵਾਰ ਦਾ ਇਹਨਾਂ ਦਾ ਕੋਈ ਵੀ ਮੈਂਬਰ ਹੋਵੇ, ਇਹਨਾਂ ਨੇ ਇੱਕੋ ਹੀ ਗੱਲ ਕਹੀ ਹੈ, ਕਹਿੰਦੇ Bikram Singh Majithia ਭਾਈ ਬੇਗੁਨਾਹ ਤੇ ਸੱਚਾ ਬੰਦਾ ਹੈ। ਪਰ ਇੱਕ ਮੈਂਬਰ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਕਿ ਐਸਾ ਹੈ ਜਿਹਨੇ Bikram Singh Majithia ਨੂੰ ਫਸਾਇਆ, ਯਾਨੀ ਹਰਸਿਮਰਤ ਕੌਰ ਬਾਦਲ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪੂਰਾ ਪੰਜਾਬ ਜਾਣ ਗਿਆ ਇਸ ਗੱਲ ਨੂੰ। ਪਰ ਜਦੋਂ ਤੁਹਾਡੇ ਸਾਹਮਣੇ ਧਰਾਂਗੇ ਕਿ ਹਰਸਿਮਰਤ ਕੌਰ ਬਾਦਲ ਨੇ ਦਰਅਸਲ ਦੇ ਵਿੱਚ ਕੋਈ ਪਿਛਲੇ ਜਨਮ ਦਾ ਬਦਲਾ ਲੈ ਲਿਆ, ਕਹਿੰਦੇ ਸਿਆਣੇ ਲੋਕ ਜਿਵੇਂ ਕਹਿੰਦੇ ਨੇ, ਉਹ ਇਹੀ ਥਿਉਰੀ ਹੈ। Bikram Singh Majithia ਚਾਹੇ ਹੁਣ ਦੇ ਜਨਮ ਦੇ ਵਿੱਚ ਉਹਦਾ ਭਰਾ ਹੋਵੇ, ਪਰ ਉਹਦੇ ਨਾਲ ਜਿਹੜਾ ਕੋਈ ਰਿਸ਼ਤਾ ਹੈ ਉਹ ਐਸਾ ਹੈ ਕਿ ਉਹਨੂੰ ਫਸਾਉਣ ਦੇ ਪਿੱਛੇ ਪਹਿਲੇ ਨੰਬਰ ਤੇ ਹਰਸਿਮਰਤ ਕੌਰ ਬਾਦਲ ਦਾ ਨਾਮ ਆ ਗਿਆ। ਤਾਂ ਹੁਣ ਬਹੁਤ ਸਾਰੇ ਵਿਦਵਾਨ, ਬਹੁਤ ਸਾਰੇ ਯਾਨੀ ਲੋਕ ਜਿਹੜੇ ਸਿਆਣੇ ਨੇ, ਉਹ ਇਹੀ ਚਰਚਾ ਕਰ ਰਹੇ, ਕਹਿੰਦੇ ਭਾਈ Bikram Singh Majithia ਨੂੰ ਭਗਵੰਤ ਮਾਨ ਨੇ ਨਹੀਂ ਚੱਕਿਆ, ਔਰ ਨਾ ਮੌਜੂਦਾ ਸਰਕਾਰ ਦਾ ਕੋਈ ਇਹਦੇ ਵਿੱਚ ਬਹੁਤ ਵੱਡਾ ਯਾਨੀ ਕੋਈ ਬੇਈਮਾਨੀ ਵਾਲੀ ਗੱਲ ਹੈ, ਕਿਉਂਕਿ ਭਗਵੰਤ ਮਾਨ ਨੂੰ ਤਾਂ ਸਿਰਫ ਇੱਕ ਬਲ ਬਖਸ਼ਿਆ ਪ੍ਰਮਾਤਮਾ ਨੇ ਕਿ ਤੂੰ ਇਹਨੂੰ ਭਾਈ ਖੂੰਜੇ ਲਾ ਦੇ। ਔਰ ਦੂਜੇ ਪਾਸੇ ਇਸ਼ਾਰਾ ਕਿਹਦਾ ਸੀ? ਹਰਸਿਮਰਤ ਕੌਰ ਬਾਦਲ ਦਾ। ਬਹੁਤੇ ਸਾਥੀ ਇਸ ਗੱਲ ਤੋਂ ਨਾਰਾਜ਼ ਹੋਣਗੇ, ਪਰ ਹਰਸਿਮਰਤ ਕੌਰ ਬਾਦਲ ਨੇ ਮਜੀਠੀਆ ਫਸਾਇਆ। ਤੁਹਾਡੇ ਸਾਹਮਣੇ ਸਾਬਤ ਕਰ ਦਿਆਂਗੇ ਕਿ ਭਾਈ ਇਹ ਜਿਹੜਾ ਮਾਮਲਾ ਇਹ ਹਰਸਿਮਰਤ ਕੌਰ ਤੋਂ ਹੀ ਚੱਲਿਆ। ਇਹ ਮੈਂ ਨਹੀਂ ਕਹਿ ਰਿਹਾ, ਪੂਰੇ ਪੰਜਾਬ ਦੇ ਲੋਕ ਕਹਿ ਰਹੇ ਨੇ। ਤੁਸੀਂ ਵੀ ਸੁਣੋ ਕਿ ਮਾਮਲਾ ਕੀ ਸੀ।
ਦੇਖੋ, ਮੈਂ ਤੁਹਾਨੂੰ ਇਹ ਪੂਰੀ ਕਹਾਣੀ ਦੇ ਪਿੱਛੇ ਲੈ ਕੇ ਚੱਲਦਾ ਕਿ ਹਰਸਿਮਰਤ ਕੌਰ ਬਾਦਲ ਇਹਨਾਂ ਦੀ ਧਰਮ ਪਤਨੀ ਹੈ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਦੀ, ਔਰ ਮਜੀਠੀਏ ਦੀ ਭੈਣ ਆ ਸਕੀ, ਤਾਂ ਆਪਣੇ ਹੀ ਭਰਾ ਨੂੰ ਹਰਸਿਮਰਤ ਕੌਰ ਬਾਦਲ ਕਿਵੇਂ ਫਸਾਉਂਦੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਤੇ ਮਜੀਠੀਏ ਨੂੰ ਲੈ ਕੇ ਹੈ। ਹਰਸਿਮਰਤ ਕੌਰ ਬਾਦਲ ਨੇ ਦਰਅਸਲ ਦੇ ਵਿੱਚ ਕੁਝ ਹੀ ਟਾਈਮ ਪਹਿਲਾਂ ਜਿਹੜਾ ਕਿ ਇੱਕ ਅਰਦਾਸ ਕੀਤੀ ਸੀ, ਉਹਦੇ ਵਿੱਚ ਕਿਹਾ ਸੀ ਕਿ ਜੇਕਰ ਅਸੀਂ ਦੋਸ਼ੀ ਆ ਜਾਂ ਮੇਰਾ ਭਰਾ ਦੋਸ਼ੀ ਹੈ ਜਾਂ ਅਸੀਂ ਕੌਮ ਦੇ ਨਾਲ ਕੋਈ ਗਦਾਰੀ ਕੀਤੀ ਹੈ ਜਾਂ ਕਿਸੇ ਨੇ ਵੀ ਕੀਤੀ ਹੈ, ਤਾਂ ਭਾਈ ਉਹਨੂੰ ਰੱਬ ਚੱਕ ਲੇ, ਉਹਦਾ ਬੇੜਾ ਬਹਾ ਦੇ, ਉਹਦਾ ਬੇੜਾ ਗਰਕ ਕਰ ਦੇ। ਤਾਂ ਇੱਥੇ ਮਾਮਲਾ ਕੀ ਹੁੰਦਾ ਕਿ ਮਜੀਠੀਆ ਸਾਹਿਬ ਦੇ ਉੱਤੇ ਦੋਸ਼ ਹੈ ਜਿਹੜੇ ਜਗਦੀਸ਼ ਭੋਲੇ ਦਾ, ਕਹਿੰਦੇ ਟਰੱਕ ਭੁੱਕੀ ਦੇ ਭਰੇ ਪਿੱਛੇ ਹੁੰਦੇ ਸੀ ਤੇ ਮਜੀਠੀਆ ਸਾਹਿਬ ਦੀ ਗੱਡੀ ਮੂਹਰੇ ਲੱਗੀ ਹੁੰਦੀ ਸੀ, ਯਾਨੀ ਸਰਕਾਰੀ ਗੱਡੀਆਂ ਇਸ ਤਰ੍ਹਾਂ ਕਰਕੇ ਭੁੱਕੀ ਟਪਾਉਂਦੀਆਂ ਸੀ। ਤਾਂ ਹੁਣ ਦੇਖੋ ਵੀ ਤਸਕਰੀ ਦੇ ਵਿੱਚ ਨਾਮ ਜੁੜ ਗਿਆ ਮਜੀਠੀਏ ਦਾ, ਔਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਆਪਣੇ ਭਰਾ ਦੇ ਲਈ ਅਰਦਾਸ ਕਰ ਦਿੰਦੀ ਹੈ ਔਰ ਮਜੀਠੀਆ ਦੀ ਮੰਜੀ ਠੁੱਕ ਜਾਂਦੀ ਹੈ। ਤਾਂ ਹੁਣ ਆਵੇ ਜਿਹੜਾ ਕਿ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਮਜੀਠੀਆ ਸਾਹਿਬ, ਇਹਨਾਂ ਨੇ ਬਹੁਤ ਸਾਰੀ ਸੰਪਤੀ ਬਣਾਈ, ਕਿਉਂਕਿ ਸਰਕਾਰੀ ਵਕੀਲਾਂ ਨੇ ਵੀ ਦੱਸੀ ਹੈ ਗੱਲ ਕਿ ਭਾਈ ਇਹਨਾਂ ਨੇ ਇੱਕ ਹਜ਼ਾਰ ਏਕੜ ਜ਼ਮੀਨ ਬਣਾ ਰੱਖੀ ਹੈ Bikram Singh Majithia ਨੇ। ਤੇ ਉੱਤੋਂ ਪਰਿਵਾਰ ਕਹਿੰਦਾ ਸਾਡੇ ਕੋਲ ਤਾਂ ਕਹਿੰਦੇ ਕੋਈ ਜਾਇਦਾਦ ਨਹੀਂ ਹੈਗੀ, ਕੋਈ ਚਿੱਟੇ ਦੇ ਵਿੱਚ ਨਾਮ ਨਹੀਂ ਜੀ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਉਹ ਸੋਚਣ ਵਾਲੀ ਇਹੀ ਹੈ, ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਹੁਣ ਇੱਥੇ, ਜਿਹੜਾ ਪਰਿਵਾਰ ਸ਼ਰੇਆਮ ਧਮਕੀਆਂ ਦਿੰਦਾ ਹੈ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਪ੍ਰਸ਼ਾਸਨ ਨੂੰ, ਜੇਕਰ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਬਣਦੀ ਹੈ, ਮੈਂ ਕੱਲ੍ਹ ਵੀ ਇਸ ਵੀਡੀਓ ਦੇ ਵਿੱਚ ਕਿਹਾ ਸੀ ਇੱਕ ਵੀਡੀਓ ਦੇ ਅੰਦਰ ਕਿ ਜੇਕਰ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਬਣਾਉਂਦੀ ਹੈ ਪੰਜਾਬ ਦੀ ਜਨਤਾ, ਤਾਂ ਫੇਰ ਉਹ ਪੰਜਾਬ ਦੀ ਜਨਤਾ ਨੂੰ ਜਿਹੜਾ ਸਮਾਂ ਝੇਲਣਾ ਪੈਣਾ ਉਹ ਇਦੋਂ ਵੀ ਭਿਆਨਕ ਹੋਣਾ, ਕਿਉਂਕਿ ਜਿਹੜੇ ਬੰਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਸਿੱਧੇ ਤੌਰ ਦੇ ਉੱਤੇ ਧਮਕੀ ਦੇ ਰਿਹਾ ਕਿ ਅਸੀਂ ਤੁਹਾਨੂੰ ਦੇਖ ਲਾਂਗੇ ਜਦੋਂ ਸਾਡੀ ਸੱਤਾ ਆ ਗਈ, ਤੇ ਮੈਂ ਪੁੱਛਣਾ ਚਾਹੁੰਦਾ ਵੀ ਆਮ ਲੋਕਾਂ ਦੀ ਵਿਸਾਖ ਕੀ ਹੋਣੀ ਹੈ ਜੇਕਰ ਇਹਨਾਂ ਦੀ ਸਰਕਾਰ ਬਣਦੀ ਹੈ। ਤਾਂ ਪੰਜਾਬ ਦੇ ਬੱਚੇ ਬੱਚੇ ਨੂੰ ਸਮਝਣ ਦੀ ਲੋੜ ਹੈ, ਚਾਹੇ ਤੁਸੀਂ ਆਮ ਆਦਮੀ ਪਾਰਟੀ ਨੂੰ ਲੈ ਆਓ, ਚਾਹੇ ਤੁਸੀਂ ਕਿਸੇ ਹੋਰ ਸਰਕਾਰ ਨੂੰ ਚੁਣ ਲਓ, ਪਰ ਜਿਹੜੇ ਇਹ ਲੋਕ ਨੇ ਇਹਨਾਂ ਤੋਂ ਦਰਅਸਲ ਦੇ ਵਿੱਚ ਤੁਹਾਨੂੰ ਪਿੱਛੇ ਹਟਣ ਦੀ ਲੋੜ ਹੈ, ਨਹੀਂ ਤਾਂ ਪੰਜਾਬ ਦੀ ਦਸ਼ਾ ਅੱਜ ਦੇ ਮਾਹੌਲ ਤੋਂ ਵੀ ਮਾੜੀ ਹੋ ਜਾਣੀ ਹੈ। ਇਹ ਬਾਦਲ ਨਹੀਂ ਚਾਹੁੰਦੇ ਕਿ ਸਾਡਾ ਰਾਜ ਖੁੱਸ ਜਾਵੇ ਇਸ ਪੰਜਾਬ ਦੇ ਵਿੱਚੋਂ, ਕਿਉਂਕਿ ਪੱਚੀ ਸਾਲਾਂ ਤੋਂ ਜਿਹੜਾ ਮੂੰਹ ਨੂੰ ਖੂਨ ਲੱਗਾ ਬਾਦਲਾਂ ਦੇ, ਉਹ ਕਦੇ ਵੀ ਨਹੀਂ ਭੁੱਲਣਾ ਇਹਨਾਂ ਨੇ। ਇਹ ਚਾਹੁੰਦੇ ਸਾਡੇ ਪੁੱਤ ਪੋਤੇ ਸਾਡੇ ਪੜੋਤਿਆਂ ਤੱਕ ਪਤਾ ਨਹੀਂ ਕਿੱਥੋਂ ਤੱਕ, ਯਾਨੀ ਉਹਨਾਂ ਨੇ ਹਾਲੇ ਵੀ ਰੋਜੀ ਰੋਟੀ ਤਾਂ ਬਣਾਈ ਹੋਈ ਹੈ।
ਪਰ ਪੰਜਾਬ ਨੂੰ ਲੁੱਟਣ ਦੀ ਬਹੁਤ ਲੰਬੇ ਤੌਰ ਤੇ ਯਾਨੀ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਸਾਜ਼ਿਸ਼ ਘੜੀ ਹੈ ਕਿ ਅਸੀਂ ਪੰਜਾਬ ਲੁੱਟਣਾ, ਸਾਡੀਆਂ ਪੀੜ੍ਹੀਆਂ ਨੇ ਲੁੱਟਣਾ। ਪਰ ਇੱਥੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਜਿਹੜੇ ਬਾਦਲ ਸ਼ਰੇਆਮ ਯਾਨੀ ਗੁੰਡਾਗਰਦੀ ਤੇ ਅੱਜ ਉਤਰੇ ਨੇ, ਉਹ ਸੱਤਾ ਦੇ ਵਿੱਚ ਵੀ ਨਹੀਂ ਹੈਗੇ। ਤੇ ਯਾਰ ਜੇ ਸੱਤਾ ਦੇ ਵਿੱਚ ਆਉਂਦੇ ਨੇ ਤੇ ਪੰਜਾਬ ਦੇ ਲੋਕਾਂ ਦੀ ਦਸ਼ਾ ਕੀ ਹੋਣੀ ਆ, ਉਹ ਤਾਂ ਫਿਰ ਆਉਣ ਵਾਲਾ ਟਾਈਮ ਹੀ ਦੱਸੂਗਾ। ਪੰਜਾਬ ਦੇ ਅੰਦਰ ਜਿੰਨੇ ਵੀ ਸਾਡੇ ਪੰਜਾਬ ਦੇ ਭੈਣ ਭਰਾ ਇਸ ਵੀਡੀਓ ਨੂੰ ਸੁਣ ਰਹੇ ਨੇ, ਵੱਧ ਤੋਂ ਵੱਧ ਇਸ ਗੱਲ ਨੂੰ ਸ਼ੇਅਰ ਵੀ ਕਰਨ ਦੀ ਲੋੜ ਹੈ, ਕਿਉਂਕਿ ਜਿਹੜਾ ਬਾਦਲਾਂ ਨੇ ਆਪਣਾ ਹਕੂਮਤ ਦੇ ਅੰਦਰ ਸਾਡੇ ਪੰਜਾਬ ਦੇ ਲੋਕਾਂ ਦਾ ਖੂਨ ਪੀ ਕੇ ਆਪਣਾ ਯਾਨੀ ਰਾਜ ਭਾਗ ਬਣਾਇਆ। ਦੱਸਿਆ ਤਾਂ ਇਹ ਵੀ ਜਾਂਦਾ, ਕਹਿੰਦੇ ਬਾਦਲਾਂ ਕੋਲ ਤਿੰਨ ਹਜ਼ਾਰ ਕਿੱਲਾ ਪੈਂਤੀ ਸੌ ਜ਼ਮੀਨ ਦਾ ਬਣਿਆ ਹੋਇਆ, ਕਿਉਂਕਿ ਬਾਦਲ ਪਿੰਡ ਦੇ ਵਿੱਚ ਜਾਂਦੇ ਆ ਤਾਂ ਬਾਦਲ ਪਿੰਡ ਤੋਂ ਸ਼ੁਰੂ ਹੁੰਦੀ ਹੈ ਕਹਾਣੀ, ਜਿੰਨਾ ਵੀ ਇਲਾਕਾ ਤੁਹਾਡੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਸਾਰਾ ਬਾਦਲਾਂ ਦਾ ਹੀ ਹੈ। ਕਿਉਂਕਿ ਵੱਡੇ ਬਾਦਲ ਨੇ ਜਿਹੜਾ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ, ਉਹ ਇਹਨਾਂ ਸੰਪਤੀਆਂ ਨੂੰ ਬਣਾ ਬਣਾ ਕੇ ਪਾਇਆ ਜਿਹੜਾ ਕਿ ਪੰਜਾਬ ਅੱਜ ਤੱਕ ਸੁਲਗ ਰਿਹਾ। ਚਿੱਟੇ ਦੇ ਨਾਲ ਵੀ ਬਹੁਤ ਸਾਰੀਆਂ ਮੌਤਾਂ ਸ਼ਰੇਆਮ ਹੋਈਆਂ, ਬਹੁਤ ਸਾਰੇ ਸਿੱਖਾਂ ਨੂੰ ਇਹਨਾਂ ਨੇ ਸ਼ਹੀਦ ਕੀਤਾ ਗੋਲੀਆਂ ਮਰਵਾ ਮਰਵਾ ਕੇ। ਦੱਸਿਆ ਤਾਂ ਇਹ ਵੀ ਜਾ ਰਿਹਾ, ਕਹਿੰਦੇ ਵੀ ਵੱਡੇ ਬਾਦਲ ਨੇ ਜਿਹੜਾ ਅਫਸਰ ਕਹਿੰਦੇ ਉਹਦੇ ਆਖੇ ਨਹੀਂ ਲੱਗਦਾ ਸੀ, ਉਹਦਾ ਕਹਿਣਾ ਨਹੀਂ ਮੰਨਦਾ ਸੀ, ਉਹਨੂੰ ਕਹਿੰਦੇ ਉਹ ਮਰਵਾ ਵੀ ਦਿੰਦਾ ਸੀ। ਬਹੁਤ ਵੱਡੀਆਂ ਵੱਡੀਆਂ ਪੁਰਾਣੇ ਬਜ਼ੁਰਗਾਂ ਤੋਂ ਅਸੀਂ ਵੀ ਗੱਲਾਂ ਸੁਣੀਆਂ ਨੇ। ਸੋ ਇਹ ਗੱਲਾਂ ਸੱਚ ਹੀ ਨੇ, ਕਿਉਂਕਿ ਇਹ ਪਰਿਵਾਰ ਬਹੁਤ ਜ਼ਿਆਦਾ ਹੰਕਾਰਿਆ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਭਾਈ ਆਉਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਲੈ ਕੇ ਆਉਣੀ ਹੈ ਤੇ ਜਾਂ ਫਿਰ ਕੋਈ ਹੋਰ ਲੈ ਕੇ ਆਉਣੀ ਹੈ, ਉਹ ਤਾਂ ਤੁਹਾਡੇ ਮਨ ਦੇ ਉੱਤੇ। ਪਰ ਅੱਜ ਦੀ ਜੇ ਗੱਲ ਕਰੀਏ ਤਾਂ ਭਗਵੰਤ ਮਾਨ ਮੁੱਖ ਮੰਤਰੀ ਉਹ ਨੇ ਜਿਨ੍ਹਾਂ ਨੇ ਆਪਣਾ ਨਾਮ ਰਿਕਾਰਡ ਦੇ ਵਿੱਚ ਦਰਜ ਤਾਂ ਜ਼ਰੂਰ ਹੋ ਗਿਆ ਕਿ ਭਾਈ ਬਾਦਲਾਂ ਨੂੰ ਕੋਈ ਅੱਜ ਤੱਕ ਹੱਥ ਨਹੀਂ ਪਾਉਂਦਾ ਸੀ। ਉਹ ਮਗਰਮੱਛ ਇਹ ਨੇ ਕਿ ਜਿਨ੍ਹਾਂ ਤੋਂ ਵੱਡਾ ਮਗਰਮੱਛ ਪੰਜਾਬ ਦੇ ਅੰਦਰ ਹਾਲੇ ਤੱਕ ਕੋਈ ਜਨਮਿਆ ਨਹੀਂ, ਤਾਂ ਸ਼ਾਇਦ ਹੀ ਕੋਈ ਇਹੋ ਜਿਹਾ ਹੋਵੇ। ਤਾਂ ਮੈਂ ਹੁਣ ਸਾਡੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਆਪਣੇ ਪੰਜਾਬ ਦਾ ਖੂਨ ਪੀ ਕੇ ਅਰਦਾਸਾਂ ਕਰਦੇ ਆ, ਬਾਅਦ ਦੇ ਵਿੱਚ ਆਪ ਹੀ ਫਸ ਜਾਂਦੇ ਆ। ਹੁਣ ਹਰਸਿਮਰਤ ਕੌਰ ਬਾਦਲ ਨੇ ਲੋਕਾਂ ਦੇ ਅਰਦਾਸ ਕੀਤੀ, ਆਪਣੇ ਭਰਾ ਨੂੰ ਫਸਾ ਦਿੱਤਾ। ਤੇ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਤੁਹਾਡੀ ਰਾਏ ਕੀ ਹੈ? ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।